ਚੀਫ ਗੈਸਟ ਸਾਡੇ ਵਿਚਕਾਰ ਪਹੁੰਚ ਚੁੱਕੇ ਨੇ।
ਗਾਰਡ, ਰਾਸ਼ਟਰੀ ਸਲੂਟ, ਸਲਾਮੀ ਸ਼ਸਤਰ।
जन गण मन अधिनायक जय हे भारत भाग्य विधाता। पंजाब सिंध गुजरात मराठा द्रविड़ उत्कल बंग। विंध्य हिमाचल यमुना गंगा उच्छल जलधि तरंग। तव शुभ नामे जागे, तव शुभ आशीष मांगे, गाहे तव जय गाथा।
हमारा सारे जहां से अच्छा हिंदुस्तां हमारा, सारे जहां से अच्छा हिंदुस्तां हमारा।
ਕੀਤੀਆਂ ਜਾ ਰਹੀਆਂ ਵੱਖ-ਵੱਖ ਗਤੀਵਿਧੀਆਂ ਨੂੰ ਬੜੇ ਹੀ ਸੁਚੱਜੇ ਢੰਗ ਨਾਲ ਆਪ ਜੀ ਜਦੋਂ ਲੋਕਤੰਤਰ ਦਾ ਮੀਡੀਆ ਸਤੰਭ ਵੀ ਸਾਡੇ ਨਾਲ ਮੋਢੇ ਤੇ ਮੋਢਾ ਲਾ ਕੇ ਖੜ੍ਹੇ।
ਕੀ ਹੋਇਆ ਜੇ ਸ਼ੇਰ ਦੇ ਬੱਚੇ ਤੂੰ ਮਾਰੇ ਗਿੱਦੜਾ, ਕੀ ਹੋਇਆ ਜੇ ਲਿੱਦ ਤੂੰ ਫਿਰਦਾ ਫੁੰਡਾਈ ਲਿੱਦੜਾ।
ਜੋ ਖੁਦਾ ਦੇ ਨਾਮ ਤੇ ਚੁੱਕੀਆਂ ਤੂੰ ਕਸਮਾਂ ਮਰ
ਕਰਦੇ ਆ ਯੋਧੇ ਗੁਫ਼ਤਗੂ, ਆ ਵਖਾਵਾਂ ਕਿਸ ਤਰ੍ਹਾਂ ਲੜਦੇ ਨੇ ਜੰਗਾਂ ਜੰਗਜੂ।
ਮਹਾਨ ਭਾਰਤ ਦੇਸ਼ ਦੀ ਆਜ਼ਾਦੀ ਦਾ ਦਿਹਾੜਾ ਸਮੁੱਚੇ ਭਾਰਤ ਦੇ ਹਰ ਕੋਨੇ ਵਿੱਚ ਬਹੁਤ ਹੀ ਧੂਮ-ਧਾਮ ਨਾਲ ਮਨਾ ਰਹੇ ਹਾਂ। 79 ਸਾਲ ਪਹਿਲਾਂ 15 ਅਗਸਤ 1947 ਨੂੰ ਸਾਡਾ ਦੇਸ਼ ਗੁਲਾਮੀ ਦੀਆਂ ਜ਼ੰਜੀਰਾਂ ਤੋਂ ਮੁਕਤ ਹੋਇਆ ਸੀ। ਅੱਜ ਦੇ ਇਤਿਹਾਸਿਕ ਦਿਹਾੜੇ ਮੌਕੇ ਮੈਂ ਸਾਡੇ ਸਾਰੇ ਸੁਤੰਤਰਤਾ ਸੈਨਾਨੀਆਂ ਅਤੇ ਸ਼ਹੀਦਾਂ ਨੂੰ ਸਿਜਦਾ ਕਰਦਾ ਹਾਂ, ਜਿਨ੍ਹਾਂ ਦੀ ਕੁਰਬਾਨੀਆਂ ਸਦਕਾ ਅਸੀਂ ਆਜ਼ਾਦ ਵਿਚਰ ਰਹੇ ਹਾਂ।
ਇਹਨਾਂ ਨੇ ਵੀ ਬਹੁਤ ਵਧੀਆ ਕਾਰਗੁਜ਼ਾਰੀ ਹੈ ਜਿਹੜੀ ਕੀਤੀ ਹੈ। ਇਹਨਾਂ ਨੇ ਵੀ ਆਪਣੇ ਦਫ਼ਤਰੀ ਕੰਮਾਂ ਕਾਰਾਂ ਦੇ ਵਿੱਚ ਉਹਨਾਂ ਨੂੰ ਵੀ ਸਨਮਾਨਿਤ ਕੀਤਾ ਜਾ ਰਿਹਾ ਹੈ। ਦਫ਼ਤਰ ਭੁੰਨਰਹੇੜੀ। ਸ਼੍ਰੀਮਤੀ ਹਰਮੀਤ ਕੌਰ, ਇਹਨਾਂ ਨੇ ਵੀ ਵਧੀਆ ਕੰਮ ਕਰਨ ਦੇ ਲਈ ਇਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ।
ਜਿਹੜੇ 15 ਅਗਸਤ ਦੇ ਸਮਾਗਮ ਤੇ ਪਹੁੰਚਣ ਤੇ ਸਵਾਗਤ ਕਰਨ, ਸਨਮਾਨ ਚਿੰਨ੍ਹ ਪ੍ਰਦਾਨ ਕਰਨ। ਉਹ ਵੀ ਸਾਹਿਬ ਦੀ ਇਜਾਜ਼ਤ ਨਾਲ ਚਾਹਾਂਗੇ ਕਿ ਉਹ ਸੁਤੰਤਰਤਾ ਸੈਨਾਨੀਆਂ ਨੂੰ ਸਨਮਾਨ। ਲੇਟ ਸ਼੍ਰੀ ਸੁਰੈਨ ਸਿੰਘ ਜੁਤਰਾ ਸਾਹਿਬ, ਸ਼੍ਰੀ ਮਨਦੀਪ ਸਿੰਘ ਜੀ ਵੀ ਸਟੇਜ ਤੇ ਆ ਜਾਣ।
ਸਰ।
ਸ਼੍ਰੀ ਮਨਦੀਪ ਸਿੰਘ ਤੋਂ ਬਾਅਦ ਸ਼੍ਰੀ ਨਰਿੰਦਰ ਸਿੰਘ ਵੀ ਸਟੇਜ ਤੇ ਜਲਦੀ ਤੋਂ ਜਲਦੀ ਆ ਜਾਣ।
Sir, wait.
ਸਾਹਮਣੇ ਜੀ, ਸਾਹਮਣੇ ਜੀ, ਸਾਹਮਣੇ।
ਹਾਂ ਸਰ, ਇੱਕ ਸੈਕਿੰਡ।
ਅੱਜ ਦੇ ਸ਼ੁਭ ਦਿਹਾੜੇ ਤੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜੀ?
ਸਾਰੇ ਦੇਸ਼ ਵਾਸੀਆਂ ਨੂੰ 79ਵੇਂ ਆਜ਼ਾਦੀ ਦਿਵਸ ਦੀ ਬਹੁਤ ਬਹੁਤ ਵਧਾਈ ਜੀ। ਮੇਰਾ ਦੇਸ਼ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ ਤੇ ਪ੍ਰਮਾਤਮਾ ਕਰੇ ਕਿ ਸਾਨੂੰ ਇੰਨਾ ਬਲ ਬਖਸ਼ੇ ਕਿ ਅਸੀਂ ਇਸ ਤਰੱਕੀ ਦੇ ਵਿੱਚ ਆਪਣੇ ਦੇਸ਼ ਦੇ ਲਈ ਕੁਛ ਇੱਕ ਛੋਟਾ ਜਿਹਾ ਅੰਸ਼ ਪ੍ਰਦਾਨ ਕਰ ਸਕੀਏ। ਧੰਨਵਾਦ, ਜੈ ਹਿੰਦ।
ਸਾਡੇ ਦੁੱਧਨ ਤਹਿਸੀਲ ਦੇ ਵਿੱਚ ਐਸਡੀਐਮ ਸਾਹਿਬ ਦੀ ਰਹਿਨੁਮਾਈ ਦੇ ਹੇਠ 1947 ਨੂੰ ਜਦੋਂ 15 ਅਗਸਤ ਨੂੰ ਦੇਸ਼ ਆਜ਼ਾਦ ਹੋਇਆ, ਉਹਦੀ ਯਾਦ ਦੇ ਵਿੱਚ ਅੱਜ ਫੰਕਸ਼ਨ ਰੱਖਿਆ ਗਿਆ, ਕਿਉਂਕਿ ਆਜ਼ਾਦੀ ਸਾਨੂੰ ਬਹੁਤ ਮਹਿੰਗੀ ਮਿਲੀ ਹੈ, ਬਹੁਤ ਕੁਰਬਾਨੀਆਂ ਦੇਣੀਆਂ ਪਈਆਂ। ਤਕਰੀਬਨ 90% ਕੁਰਬਾਨੀਆਂ ਜਿਹੜੀਆਂ ਸਾਡੇ ਉਹ ਪੰਜਾਬੀਆਂ ਦੀਆਂ ਨੇ। ਬਹੁਤ ਨਿੱਕੀ ਨਿੱਕੀ ਉਮਰ ਦੇ ਵਿੱਚ ਸਾਡੇ ਜਿਹੜੇ ਪੰਜਾਬੀ ਨੌਜਵਾਨ ਸੀਗੇ, ਉਹਨਾਂ ਨੇ ਫਾਂਸੀ ਦੇ ਰੱਸੇ ਚੁੰਮੇ ਆ ਤੇ ਸ਼ਹੀਦੀਆਂ ਦਿੱਤੀਆਂ, ਤਾਂ ਇਹ ਸਾਨੂੰ ਜਿਹੜੀ ਆਜ਼ਾਦੀ ਹੈ, ਇਹ ਪ੍ਰਾਪਤ ਹੋਈ ਹੈ। ਅੱਜ ਮੈਂ ਆਪਣੇ ਵੱਲੋਂ, ਆਪਣੇ ਛੋਟੇ ਵੀਰ ਸਰਦਾਰ ਹਰਮੀਤ ਸਿੰਘ ਪਠਾਨ ਮਾਜਰਾ ਐਮਐਲਏ ਹਲਕਾ ਸਨੌਰ ਵੱਲੋਂ ਸਾਰੇ ਹੀ ਦੇਸ਼ ਵਾਸੀਆਂ ਨੂੰ, ਆਪਣੇ ਹਲਕਾ ਨਿਵਾਸੀਆਂ ਨੂੰ, ਜਿੱਥੇ ਜਿੱਥੇ ਵੀ ਸਾਡੇ ਦੇਸ਼ ਵਾਸੀ ਵਸਦੇ, ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਆਸ ਕਰਦਾ ਹਾਂ ਕਿ ਸਾਡਾ ਦੇਸ਼ ਹੈ ਜਿਹੜਾ ਦਿਨ ਰਾਤ ਚੌਗੁਣੀ ਤਰੱਕੀ ਕਰੇਗਾ ਔਰ ਅੱਗੇ ਇਹ ਪਲਾਂਘਾ ਹੋਰ ਪੁੱਟਦਾ ਜਾਏਗਾ। ਸੋ ਮੈਂ ਫੇਰ ਆਪਣੇ ਵੱਲੋਂ, ਸਰਦਾਰ ਹਰਮੀਤ ਸਿੰਘ ਪਠਾਨ ਮਾਜਰਾ ਐਮਐਲਏ ਹਲਕਾ ਸਨੌਰ ਵੱਲੋਂ ਦੇਸ਼ ਵਾਸੀਆਂ ਨੂੰ ਇਸ 15 ਅਗਸਤ ਦੀ ਲੱਖ ਲੱਖ ਵਧਾਈਆਂ ਦਿੰਦਾ ਹਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।